ਲੋ ਜੀ, ਆਪਾਂ ਦੇਖ ਰਹੇ ਹਾਂ ਸਡੋਨਾ ਦੀਆਂ ਮਾਰਕੀਟਾਂ। ਸਡੋਨਾ ਐਰੀਜ਼ੋਨਾ ਬਹੁਤ ਮਸ਼ਹੂਰ ਆ। ਇਹ ਸਡੋਨਾ ਦੀਆਂ ਆਰਟ ਗੈਲਰੀਆਂ, ਰੈਸਟੋਰੈਂਟ, ਬਹੁਤ ਪੌਸ਼ ਲੋਕ ਰਹਿੰਦੇ ਆ ਇੱਥੇ, ਜ਼ਿਆਦਾ ਹੀ ਅਮੀਰ ਨੇ ਕੁਛ। ਇੱਧਰਲੇ ਪਾਸੇ ਆਰਟ ਗੈਲਰੀਆਂ ਨੇ। ਸੋ ਸਡੋਨਾ ਨੂੰ ਕਿਹਾ ਜਾਂਦਾ ਵਾ ਵੀ ਅਮਰੀਕਾ ਦਾ ਰਿਸ਼ੀਕੇਸ਼ ਆ। ਸਪਿਰਚੁਅਲ ਸੀਕਰ ਇੱਥੇ ਬਾਹਲੇ ਆਉਂਦੇ ਆ। ਤੇ ਬਾਕੀ ਥੱਲੇ ਮਾਰਕੀਟ ਜਾ ਕੇ ਦੇਖਦੇ ਆ। ਇਹ ਨੇ ਜੀ ਵਾਈਨ ਦੇ ਡਰਮ। ਤੇ ਕੋਈ ਪੁਰਾਣੀ ਜੇ ਗੱਡੀ ਖਰਾਬ ਹੋ ਜੇ, ਟਾਂਗਾ, ਯੱਕਾ ਜਾਂ ਜਿਹਨੂੰ ਕਹਿੰਦੇ ਹੁੰਦੇ ਆ ਘੋੜਾ ਰੇਹੜੀ, ਤਾਂ ਉਹਦੇ ਚੋਂ ਕੀ ਕੀ ਕੱਢਿਆ ਜਾ ਸਕਦਾ, ਇੱਕ ਵਧੀਆ ਮੇਜ਼ ਬਣ ਸਕਦਾ। ਲੈ ਦੋ ਬੰਦੇ ਵਧੀਆ ਬਹਿ ਸਕਦੇ ਆ ਟੌਰ ਨਾਲ, ਐ ਨਜ਼ਾਰੇ ਨਾਲ, ਹਨਾ। ਕਮਾਲ ਆ ਬਈ ਲੱਕੜ ਦੀ ਕਾਰੀਗਰੀ। ਆਪਣੀ ਆਪਣੀ ਟਿਊਨ ਕੱਢ ਸਕਦੇ ਹੋ ਜੇ ਤੁਹਾਨੂੰ ਆਉਂਦੀ ਹੈ, ਨਹੀਂ ਵੀ ਆਉਂਦੀ ਤਾਂ ਵੀ ਵਜਾ ਸਕਦੇ ਹੋ। ਸੋ ਇਹ ਹੈ ਸਡੋਨਾ ਦੀ ਖਾਸੀਅਤ, ਸਾਰਿਆਂ ਲਈ ਕੁਛ ਨਾ ਕੁਛ ਹੈਗਾ। ਲੋ ਜੀ, ਸਡੋਨਾ 'ਚ ਸੂਰਾਂ ਦੇ ਵੀ ਹਾਰ ਪੈਂਦੇ ਆ, ਸੂਰਾਂ ਦੇ। ਇੰਨਾ ਵਧੀਆ ਆਰਟ ਆ ਰਹੇ।
Well, they are going to let you learn about it, and they're going to walk you through it. Yeah.
ਕਾਪਰਾ ਦੇ ਕਾਪਰਾ। ਛੋਟੀ ਜਿਹੀ ਕੁੜੀ। ਇੱਧਰ ਬੁਰਸ਼ਾਂ ਦਾ ਬੜਾ ਵਧੀਆ, ਉਹਨੂੰ ਤਾਂ ਬੰਦਾ ਪੇਂਟ ਕਰ। ਆ ਬਾਈ ਨੇ, ਬਾਈ ਕਿਹੜਾ ਸੱਪ ਹੈ? Which snake is it?
It's a ball python.
Ball python?
Yep.
That's very dangerous, they say. Oh.
No, no, they're not dangerous. She's friendly.
Oh yes. She's friendly?
Yeah.
Wow. ਆ ਦੇਖੋ ਜੀ, ਇੱਧਰ ਆ ਕੇ ਜੀਭਾਂ ਵੀ ਕੱਢ ਰਿਹਾ ਹੈ। Bye, many many thanks for this.
Yeah, no problem.
Wow.
Blessings. On you also.
Ah, for the rating?
For a tip. If you don't want to leave a tip, it's fine. Just put no.
No tip?
Yeah, that's fine.
I don't have cash.
That's fine.
ਇਹ ਹੋ ਰਿਹਾ ਜੀ ਕਾਊਬॉय ਦਾ ਡਾਂਸ।
ਲਓ ਜੀ, ਇਹ ਅਲਕ, ਕਿਆ ਸੋਹਣਾ ਅਲਕ ਬਣਾਇਆ ਬਈ। ਸਡੋਨਾ ਦੀਆਂ ਆਰਟ ਗੈਲਰੀਆਂ ਥਾਂ ਥਾਂ ਤੇ ਭਰੀਆਂ ਪਈਆਂ ਇਹੋ ਜਿਹੇ ਸਟੈਚੂਜ਼ ਨਾਲ। ਜਿੱਥੇ ਦੇਖੋ ਆਰਟ ਹੀ ਆਰਟ ਆ Sedona Arizona.
Where is it?
Super good.